ਦੇਵਤਿਆਂ ਨੂੰ ਪੂਜਣ ਵਾਲੇ, ਉਹ ਮਾਤਾ ਦੇ ਪੁਜਾਰੀ, ਮੱਥੇ ਤੇ ਤਿਲਕ ਲਾਉਣ ਵਾਲੇ, ਟੱਲੀਆਂ ਖੜਕਾਉਣ ਵਾਲੇ, ਗਲ ਵਿੱਚ ਜਨੇਊ ਪਾਉਣ ਵਾਲੇ ਨੇ। ਪਰ ਧਿਆਨ ਦੇਣਾ, ਜਿਹਦੇ ਅੱਗੇ ਫਰਿਆਦ ਕਰ ਰਹੇ ਨੇ, ਉਹ ਕਹਿੰਦਾ, ਨਾ ਸਾਡਾ ਮੂਰਤ ਨਾਲ, ਨਾ ਸਾਡਾ ਦੇਵੀ ਦੇਵਤਿਆਂ ਨਾਲ, ਨਾ ਸਾਡਾ ਮੱਥੇ ਤੇ ਤਿਲਕ ਨਾਲ, ਨਾ ਸਾਡਾ ਜਨੇਊ ਨਾਲ ਕੋਈ ਸੰਬੰਧ ਏ। ਸਤਿਗੁਰਾਂ ਨੇ ਬਾਣੀ ਵਿੱਚ ਬੜੇ ਪਿਆਰੇ ਬਚਨ ਆਖੇ। ਦਾਤਾ ਜੀ ਕਹਿੰਦੇ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਅਸੀਂ ਹਿੰਦੂਆਂ ਵਿੱਚ ਹਾਂ, ਨਾ ਅਸੀਂ ਮੁਸਲਮਾਨਾਂ ਵਿੱਚ ਹਾਂ। ਅੱਲਾ ਰਾਮ ਕੇ ਪਿੰਡ ਪ੍ਰਾਨ, ਅਸੀਂ ਤੇ ਉਸ ਪਰਿਪੂਰਨ ਪਰਮਾਤਮਾ ਦੀ ਸੰਤਾਨ ਹਾਂ, ਜਿਸ ਦਾਤੇ ਨੇ ਸਾਨੂੰ ਸੰਸਾਰ ਦੇ ਵਿੱਚ ਜਨਮ ਦਿੱਤਾ ਹੈ। ਇਸ ਕਰਕੇ ਮੈਂ ਬੇਨਤੀ ਕਰ ਰਿਹਾ, ਇੱਕ ਤੇ ਸਤਿਗੁਰਾਂ ਦੇ ਚਰਨਾਂ ਵਿੱਚੋਂ ਫਰਿਆਦੀ ਬਣ ਕੇ ਆਏ, ਪਰ ਜਦੋਂ ਫਰਿਆਦੀ ਬਣ ਕੇ ਆਏ ਨਾ, ਮੇਰੇ ਸਤਿਗੁਰ ਨੇ ਧਰਮ ਨਹੀਂ ਵੇਖਿਆ, ਜਾਤ ਨਹੀਂ ਵੇਖੀ, ਮਜ਼ਹਬ ਨਹੀਂ ਵੇਖਿਆ, ਕਰਦੇ ਕੀ ਨੇ ਨਹੀਂ ਵੇਖਿਆ। ਇਹਨਾਂ ਦੇ ਕਰਮਾਂ ਤੋਂ ਇਹਨਾਂ ਨੂੰ ਅਸੀਂ ਰੋਕਨੇ ਆਂ ਵੀ ਐਸਾ ਨਾ ਕਰੋ। ਦਾਤਾ ਨੇ ਕੋਈ ਚੀਜ਼ ਨਹੀਂ ਵੇਖੀ, ਇੱਕੋ ਹੀ ਗੱਲ ਵੇਖੀ ਵੀ ਇਹ ਸਾਡੇ ਕੋਲੋਂ ਫਰਿਆਦੀ ਬਣ ਕੇ ਆਏ ਨੇ। ਫਰਿਆਦੀ ਇਸ ਕਰਕੇ ਆਏ ਨੇ ਕਿਉਂਕਿ ਇਹਨਾਂ ਦੇ ਧਰਮ ਨੂੰ ਖਤਰਾ ਹੈ। ਧਿਆਨ ਦੇਣਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਇਹਨਾਂ ਦੇ ਧਰਮ ਨੂੰ ਖਤਰਾ ਹੈ ਤੇ ਧਰਮ ਦੇ ਖਤਰੇ ਨੂੰ ਸਤਿਗੁਰ ਜੀ ਉਸ ਖਤਰੇ ਨੂੰ ਦੂਰ ਕਰਨ ਦੇ ਲਈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਫਿਰ ਆਪਣਾ ਆਪਾ ਉਹਨਾਂ ਦੇ ਸਾਹਮਣੇ ਪੇਸ਼ ਕਰ ਦਿੰਦੇ ਨੇ। ਸਾਹਿਬ ਕਹਿੰਦੇ ਨੇ, ਕਹਿ ਦਿਓ ਜਾ ਕੇ, ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡਾ ਆਗੂ ਹੈ। ਆਗੂ ਨੂੰ ਤੁਸੀਂ ਭਰਮਾ ਲਓ, ਆਗੂ ਦਾ ਧਰਮ ਤਬਦੀਲ ਕਰ ਲਓ, ਆਗੂ ਨੂੰ ਮੁਸਲਮਾਨ ਬਣਾ ਲਓ, ਇੰਨੇ ਕਤਲੋ ਗਾਰਤ ਦੀ ਜ਼ਰੂਰਤ ਨਹੀਂ। ਅਸੀਂ ਸਾਰੇ ਆਗੂ ਦੇ ਪਿੱਛੇ ਪਿੱਛੇ ਤੁਹਾਡਾ ਧਰਮ ਕਬੂਲ ਕਰ ਲਵਾਂਗੇ।